ਜਿਹੜੇ ਨੇੜੇ ਰਹਿੰਦੇ ਨੇ, ਜਿਹਨਾਂ ਕੋਲ ਸਮਾਂ ਹੈ, ਮਹਾਰਾਜ ਨੇ ਕਿਰਪਾ ਕੀਤੀ ਹੋਈ ਹੈ, ਉਹਨਾਂ ਨੂੰ ਹਫ਼ਤੇ ਬਾਅਦ ਆਪਣੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ। ਆਪਣੇ ਗੁਰੂ ਦੇ ਤੁਸੀਂ ਸਾਹਮਣੇ ਖੜੇ ਹੋ, ਬੈਠੇ ਹੋ, ਦਰਸ਼ਨ ਕਰਦੇ ਪਏ ਹੋ, ਗੱਲ ਤੁਹਾਡੀ ਹੋਵੇ ਨਾ ਹੋਵੇ, ਅਰਦਾਸ ਹੋਵੇ ਨਾ ਹੋਵੇ, ਜੇ ਤੁਸੀਂ ਗੁਰੂ ਦੇ ਸਾਹਮਣੇ ਬੈਠੇ ਹੋ ਨਾ, ਤੁਹਾਨੂੰ ਬੜਾ ਕੁਝ ਮਿਲ ਜਾਂਦਾ।
ਵਾਹਿਗੁਰੂ।
ਓਰਾ ਹੁੰਦਾ, ਜਿੱਦਾਂ ਮੋਬਾਈਲ ਨਾਲ ਮੋਬਾਈਲ ਨਹੀਂ ਆਪਾਂ ਕੰਟੈਕਟ ਕਰਦੇ, ਜਦੋਂ ਅਸੀਂ ਬੈਠੇ ਹਾਂ, ਤੁਸੀਂ ਸਾਹਮਣੇ ਬੈਠੇ ਹੋ, ਜਿਹੜਾ ਓਰਾ ਉਹਦੇ ਵਿੱਚੋਂ ਸ਼ਕਤੀਆਂ ਏਦਾਂ ਕੰਟੈਕਟ ਹੋਣਗੀਆਂ, ਤੁਹਾਨੂੰ ਬੜਾ ਕੁਝ ਪੋਜ਼ਿਟਿਵ ਐਨਰਜੀ ਮਿਲੇਗੀ।
ਹਾਂ।
ਕਬੀਰ ਸਾਹਿਬ ਦਾ ਇੱਕ ਆਉਂਦਾ ਸ਼ਲੋਕ, ਕਬੀਰ ਸਹੀ ਮੁਖ ਧੰਨ ਹੈ ਜਾ ਮੁਕਈਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋਗਰਾ। ਇਹ ਓਰੇ ਦੀ ਗੱਲ ਕੀਤੀ ਹੈ ਵੀ ਦੇਹੀ ਤਾਂ ਕਿਹਦੀ ਵਿਚਾਰੀ ਹੈ, ਜਿਹੜੇ ਪਿੰਡ ਵਿੱਚ ਮਹਾਂਪੁਰਖ ਰਹਿੰਦੇ ਉਹ ਪਿੰਡ ਪਵਿੱਤਰ ਹੋ ਜਾਂਦਾ, ਇੰਨਾ ਓਰਾ ਬਣੀ। ਆਪਣੇ ਗੁਰੂ ਦੇ ਹਫ਼ਤੇ ਬਾਅਦ ਜ਼ਰੂਰ ਦਰਸ਼ਨ ਕਰਨੇ ਚਾਹੀਦੇ, ਜਿਹੜੇ ਨੇੜੇ ਰਹਿਣ ਵਾਲੇ ਨਾ। ਤੇ ਚਲੋ ਹਫ਼ਤੇ ਬਾਅਦ ਦਰਸ਼ਨ ਦੇ ਦੋ ਢਾਈ ਮਹੀਨੇ ਗੁਰਪੁਰਬ ਤੇ ਜ਼ਰੂਰ ਆਉਣਾ ਚਾਹੀਦਾ, ਕੋਈ ਬਹਾਨਾ ਨਹੀਂ ਮਾਰਨਾ ਚਾਹੀਦਾ। ਪੂਰੇ ਤੁਸੀਂ ਮਨ ਕਰਕੇ ਆਪਣੇ ਗੁਰੂ ਨਾਲ ਜੁੜੋ, ਤੁਹਾਨੂੰ ਪਰਮੇਸ਼ਰ ਬਹੁਤ ਜਲਦੀ ਮਿਲੇਗਾ। ਘੋਲ ਕਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ। ਰੱਬ ਨੇ ਕਹਿਣਾ ਵੀ ਜਿਹਨੇ ਇਹਨੂੰ ਨਾਮ ਦਿੱਤਾ ਇਹ ਉਹਦੇ ਨਾਲ ਹੀ ਨਹੀਂ ਜੁੜਦਾ ਪਿਆ, ਵਿਸ਼ਵਾਸ ਕਰਦਾ ਪਿਆ, ਮੇਰੇ ਤੱਕ ਤਾਂ ਕਿੱਥੇ ਪਹੁੰਚਣਾ ਇਹਨੇ।
ਮੈਂ ਇਹਦੇ ਕੋਲ ਜਾ ਕੇ ਕੀ ਕਰਨਾ।
ਹਾਂ, ਪਹਿਲਾਂ ਜਿਹਨੇ ਨਾਮ ਦਿੱਤਾ ਉਹ ਤੇ ਭਰੋਸਾ ਬਣਾਓ, ਤੁਹਾਡਾ ਪੂਰਾ ਭਰੋਸਾ ਹੋਣਾ ਚਾਹੀਦਾ। ਹਾਂ।